ਹਾਂ,
ਇਹ ਜਿਹੜਾ ਪੈਰਾਂ ਵਾਲੀ ਬਿਮਾਰੀ ਆਪਾਂ, ਹਾਂ ਹਾਂ ਹਾਂ,
ਖੁਰਾਂ ਦੀ ਸਮੱਸਿਆ ਆ ਜਾਂਦੀ ਕਿਸੇ ਵੀ ਤਰ੍ਹਾਂ ਦੀ, ਠੀਕ ਆ। ਸੁੰਬ ਸੁੰਬ ਵਧੀਆ ਤਿਆਰ ਕਰਨੇ ਆਪਾਂ ਜਿੱਥੇ ਵੀ, ਉਹਦੇ ਵਾਸਤੇ ਜੋ ਕੋਈ ਚੰਗਾ ਆਪਾਂ ਘੋੜਾ ਤਿਆਰ ਕਰਨਾ, ਜਿਵੇਂ ਆਪਾਂ ਸਟੱਡਮੈਨ ਵੀ ਪਾ ਰਹੇ ਨਾਲ, ਠੀਕ ਆ, ਹੋਰ ਵੀ ਆਪਾਂ ਸੁੰਬ ਕਹਿੰਦੇ ਚੱਲ ਵਧੀਆ ਪੈਸਾ ਲਾਉਣਾ ਆਪਾਂ ਉਹਦੇ ਤੇ, ਠੀਕ ਆ, ਤੇ ਨਾਲ ਆਪਾਂ ਲੈਮੀਨੋਡ ਵੀ ਪਾ ਸਕਦੇ ਉਹਦੇ ਆਪਾਂ।
ਠੀਕ ਹੈ, ਹਾਂਜੀ, ਹਾਂ, ਠੀਕ ਹੈ ਜੀ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁੱਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਭਰਾਵੋ, ਵਿਸਾਖੀ ਮੇਲੇ ਤੇ ਪਹੁੰਚੇ ਹਾਂ ਬੱਲਾ ਵੇਰਕਾ ਤੇ, ਜਿੱਥੇ ਕਿ ਘੋੜਿਆਂ ਦਾ ਮੇਲਾ ਲੱਗਦਾ ਹੁੰਦਾਗਾ। ਤੇ ਇੱਥੇ ਨਾ ਬਈ ਇੱਕ ਕੰਪਨੀ ਦੀ ਸਟਾਲ ਲੱਗਦੀ ਨੂੰ ਮੈਨੂੰ ਕਈ ਸਾਲ ਦੇਖਦੇ ਨੂੰ ਹੋ ਗਏ, ਜਿਹੜੀ ਕਿ ਯੂਨੀਸੈਲ ਫਾਰਮਾ ਪ੍ਰਾਈਵੇਟ ਲਿਮਟਿਡ। ਇਹ ਵੀਰਾਂ ਕੋਲੇ ਘੋੜਿਆਂ ਨਾਲ ਰਿਲੇਟਡ ਸਪਲੀਮੈਂਟ ਨੇ, ਦਵਾਈਆਂ ਨੇਗੀਆਂ। ਘੋੜਿਆਂ ਦੇ ਵਿੱਚ ਬਹੁਤ ਅਜਿਹੇ ਪ੍ਰਕਾਰ ਦੀਆਂ ਸਮੱਸਿਆਵਾਂ ਆਉਂਦੀਆਂ ਨੇ ਜਿਹਦੀਆਂ ਨਵੇਂ ਬੰਦੇ ਨੂੰ ਪਤਾ ਨਹੀਂ ਲੱਗਦਾ ਵੀ ਇਹ ਕੀ ਪ੍ਰੋਬਲਮ ਆ, ਕੀ ਉਹ ਆ। ਸੋ ਆਪਣੇ ਨਾਲ ਯੂਨੀਸੈਲ ਕੰਪਨੀ ਤੋਂ ਆਪਣੇ ਕੰਪਨੀ ਦੇ ਨੁਮਾਇੰਦੇ ਖੜੇ ਹੈਗੇ, ਇਹਨਾਂ ਨਾਲ ਗੱਲਬਾਤ ਕਰਦੇ ਆਂਗੇ ਵੀ ਕੀ ਕੀ ਜਿਹੜੇ ਪ੍ਰੋਡਕਟ ਨੇ ਇਹਨਾਂ ਕੋਲੇ ਹੈਗੇ ਆ। ਸਰ ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ।
ਚੜ੍ਹਦੀ ਕਲਾ ਜੀ।
ਵਧੀਆ ਬਾਈ, ਠੀਕ ਠਾਕ, ਚੜ੍ਹਦੀ ਕਲਾ।
ਤੇ ਸਰ ਤੁਹਾਡੀ ਕੰਪਨੀ ਬਾਰੇ ਬਹੁਤ ਸੁਣਿਆ ਹਨਾ ਜੀ, ਤੇ ਪਿਛਲੇ ਮੈਨੂੰ ਲੱਗਦਾ ਵੀ ਤਿੰਨ ਸਾਲ ਚਾਰ ਸਾਲ ਹੋ ਗਏ ਮੈਨੂੰ ਆਉਂਦੇ ਨੂੰ, ਤੇ ਮੈਂ ਤਿੰਨ ਸਾਲਾਂ ਤੋਂ ਤੁਹਾਡੀ ਇੱਥੇ ਸਟਾਲ ਆ ਜਿਹੜੀ ਉਹ ਦੇਖ ਰਿਹਾ ਹੈਗਾ।
ਹਾਂਜੀ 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 ਹਾਂਜੀ, ਹਰ ਸਾਲ ਲੱਗਦੀ ਹੈ।
ਆਪਣੇ ਕੋਲੇ ਕੀ ਕੀ ਪ੍ਰੋਡਕਟ ਆਉਂਦੇ ਨੇ ਜੀ ਕੰਪਨੀ ਦੇ?
ਹਾਂਜੀ, ਜੇ ਪ੍ਰੋਡਕਟ ਦੀ ਗੱਲ ਕਰੀਏ ਆਪਾਂ, ਪਹਿਲਾ ਪ੍ਰੋਡਕਟ ਆਪਣਾ ਆ ਗਿਆ ਜੀ ਸਟੱਡਮੈਨ ਐਕਸ ਪੀ ਜੀ।
ਅੱਛਾ ਜੀ, ਸਟੱਡਮੈਨ ਐਕਸਪੀ, ਇਹਦੇ ਵਿੱਚ ਕੀ ਕੀ ਆ ਜਾਂਦਾ ਜੀ?
ਹਾਂਜੀ, ਐਕਸ ਪੀ ਜੀ। ਹਾਂਜੀ, ਇਹਦੇ ਵਿੱਚ ਬਾਇਓਟਿਨ ਆ, ਫਾਸਫੋਰਸ ਆ, ਆਇਰਨ ਹੈ, ਵਿਟਾਮਿਨ ਏ ਡੀ ਥ੍ਰੀ ਹੈ ਜੀ, ਠੀਕ ਹੈ, ਕੈਲਸ਼ੀਅਮ ਆ,
ਠੀਕ ਹੈ ਜੀ, ਠੀਕ ਹੈ, ਜਿਹਨੂੰ ਆਪਾਂ ਕਹਿ ਦਈਏ ਵੀ ਮਲਟੀ ਵਿਟਾਮਿਨ ਆ ਗਿਆ ਇਹ, ਵੀ ਤਾਕਤ ਵਾਲੀਆਂ ਚੀਜ਼ਾਂ ਨੇ।
ਵਿਟਾਮਿਨ, ਹਾਂਜੀ, ਤਾਕਤ ਵਾਸਤੇ ਜੀ।
ਠੀਕ ਹੈ, ਇਹ ਘੋੜੇ ਨੂੰ ਕਿਵੇਂ ਵੀ ਜਿਵੇਂ ਕੋਈ ਗਰੋਥ ਕਰਾਉਣੀ ਆਪਾਂ ਉਸ ਤਰ੍ਹਾਂ?
ਹਾਂਜੀ ਹਾਂਜੀ, ਉਸ ਵਾਸਤੇ ਜੀ। ਇਹ ਜਿਵੇਂ ਕੱਦ ਕਾਠੀ ਕਰਾਉਣੀ ਹੈ ਘੋੜੇ, ਬਛੇਰਾ ਤਿਆਰ ਕਰਨਾ, ਬਛੇਰੀ ਤਿਆਰ ਕਰਨਾ, ਕੱਦ ਕਾਠੀ, ਸ਼ਾਈਨਿੰਗ, ਗਰੋਥ ਕਰਾਉਣੀ ਆਪਾਂ, ਠੀਕ ਆ, ਜਾਂ ਕੋਈ ਆਪਣਾ ਚੰਗਾ ਸਟਾਲੀਅਨ ਤਿਆਰ ਕਰਨਾ ਜੀ, ਇਹ ਉਹਦੇ ਵਾਸਤੇ ਵੀ ਪ੍ਰਜਨਨ ਸ਼ਕਤੀ ਵਧਾਉਂਦਾ ਉਹਦੀ ਆਪਣੀ।
ਹਾਂ ਹਾਂ, ਠੀਕ ਹੈ, ਠੀਕ ਹੈ, ਹੂੰ, ਠੀਕ ਹੈ। ਜਿਵੇਂ ਆਪਾਂ ਕਹਿ ਦਈਏ ਭਰਾਵੋ ਵੀ ਬਹੁਤੇ ਸਟਾਲੀਅਨ ਹੁੰਦੇ ਨੇ ਜਾਂ ਕੋਈ ਵਛੇਰੀਆਂ ਹੁੰਦੀਆਂ ਨੇ, ਆਪਾਂ ਕਹਿੰਦੇ ਵੀ ਯਾਰ ਬੜੀ ਕੱਦ ਕਾਠੀ ਹੈ, ਵੀ ਇਹਦੀ ਮਾਂ ਦੀ ਜਾਂ ਪਿਓ ਦੀ ਤਾਂ ਐਡੀ ਕੱਦ ਕਾਠੀ ਹੈ ਨਹੀਂ ਤੀ, ਵੀ ਇਹ ਬੜੀ ਚੌੜੀ ਕਰੀ ਪਤੰਦਰਾਂ ਨੇ।
ਹਾਂਜੀ, ਸਟੱਡਮੈਨ।
ਤਾਂ ਫਿਰ ਬਈ ਉਹ ਆਹ ਜਿਹੜਾ ਸਟੱਡਮੈਨ ਐਕਸਪੀ ਪ੍ਰੋਡਕਟ ਹੈ, ਇਹ ਜੇ ਪ੍ਰੋਡਕਟਾਂ ਦਾ ਕਮਾਲ ਹੈ ਜਿਹਨੇ ਚੰਗਾ ਬਛੇਰਾ ਤਿਆਰ ਕਰ ਦੇਣਾ। ਜਿਵੇਂ ਆਪਣੇ ਵੱਡੇ ਘੋੜੇ ਬਣਦੇ ਨੇ ਜਸਪਾਲ ਅੰਕਲ ਤਰਖਾਣ ਵਾਲੇ ਵਾਲਾ, ਉਹ ਇਸੇ ਕੰਪਨੀ ਦੇ ਜਿਹੜੇ ਪ੍ਰੋਡਕਟ ਨੇਗੇ ਉਹ ਵਰਤਦੇ ਨੇ ਹਨਾ ਜੀ।
ਹਾਂਜੀ ਹਾਂਜੀ।
ਉਹਨਾਂ ਕੋਲੇ ਤੁਸੀਂ ਦੇਖ ਲਓ, ਪਹਿਲਾਂ ਬੇਤਾਬ ਤੀ, ਹੁਣ ਪਦਮ ਘੋੜਾ ਗਾ। ਉਹ ਘੋੜੇ ਬਈ ਇਹੋ ਜਿਹੇ ਸਮਾਨ ਖਾ ਖਾਈ, ਆਪਾਂ ਕਹੀਏ ਵੀ ਅੰਕਲ ਨੇ ਆਪਦਾ ਟਰੀਟਮੈਂਟ ਕਰ ਕਰਕੇ ਕੁਛ ਇਹਨਾਂ ਦਾ ਹੋ ਜਾਂਦਾ, ਕੁਛ ਉਹਨਾਂ ਦਾ ਆਪਦਾ ਹੋ ਜਾਂਦਾ, ਤੇ ਤਿਆਰ ਕਰਦੇ ਆ। ਕਿਉਂ ਪਿਛਲੀ ਵਾਰ ਜਦੋਂ ਵਿਸਾਖੀ ਵਾਲੇ ਮੇਲੇ ਤੇ ਜੀ ਉਦੋਂ ਅੰਕਲ ਜੀ ਵੀ ਆਏ ਵੇ ਸੀ, ਅਸੀਂ ਇਕੱਠੇ ਇਹਨਾਂ ਕੋਲੇ ਖੜ ਕੇ ਗਏ ਵੀਰ ਹੋਰਾਂ ਕੋਲੇ, ਤੇ ਉਦੋਂ ਅੰਕਲ ਜੀ ਨੇ ਵੀ ਆਪਣੀ ਵੀਡੀਓ ਦੇ ਵਿੱਚ ਕਿਹਾ, ਕਹਿੰਦੇ ਵੀ ਯਾਰ ਵੀ ਬਹੁਤ ਵਧੀਆ ਪ੍ਰੋਡਕਟ ਨੇ, ਵੀ ਆਪਾਂ ਨੂੰ ਵਰਤਣੇ ਚਾਹੀਦੇ ਹੈਗੇ। ਤੇ ਹੋਰ ਬਾਈ ਜੀ ਇਦੂ ਬਿਨਾਂ ਕੀ ਆ ਗਿਆ ਜੀ?
ਉਸ ਤੋਂ ਬਾਅਦ ਨੈਕਸਟ ਆ ਗਈ ਆਪਣਾ ਹੀਟੋਮੇਅਰ।
ਠੀਕ ਹੈ।
ਜਿੱਥੇ ਘੋੜੀ ਹੀਟ 'ਚ ਨਹੀਂ ਆਉਂਦੀ, ਆਂਡਾ ਪ੍ਰੋਪਰ ਰਿਲੀਜ਼ ਨਹੀਂ ਹੁੰਦਾ ਜੀ।
ਹੂੰ ਠੀਕ ਹੈ।
ਆਪਾਂ ਡਾਕਟਰ ਕਹਿੰਦੇ ਤੀਹ ਤੋਂ ਤੇਤੀ ਐਮ ਦਾ ਅੰਡਾ ਰਿਲੀਜ਼ ਨਹੀਂ ਹੁੰਦਾ, ਠੀਕ ਆ।
ਹਾਂ,
ਘੋੜੀ ਮਿਲਾਉਣ ਦਾ ਫੇਰ ਹੀ ਫਾਇਦਾ ਜੀ ਜੇ ਆਂਡਾ ਪ੍ਰੋਪਰ ਬਣਿਆ ਹੋਵੇ।
ਬਿਲਕੁਲ।
ਹਾਂਜੀ, ਆਪਣੇ ਇੱਕ ਡੱਬੇ ਦਾ ਹੀ ਕੋਰਸ ਆ ਜੀ ਸਾਰਾ ਇਹ।
ਇੱਕ ਡੱਬੇ ਦਾ।
ਹਾਂਜੀ, ਪੰਜਾਹ ਗ੍ਰਾਮ ਡੋਜ਼ ਦੇਣੀ ਆ ਤੇ ਵੀਹ ਦਿਨ ਕੰਟੀਨਿਊ ਪਾਉਣਾ ਆਪਣਾ।
ਠੀਕ ਹੈ। ਪੰਜਾਹ ਗ੍ਰਾਮ ਵੀਹ ਦਿਨ ਲਗਾਤਾਰ ਪਾਉਣਾ ਇੱਕ ਟਾਈਮ, ਚਾਹੇ ਸਵੇਰੇ ਚਾਹੇ ਸ਼ਾਮ, ਕਿਹੜਾ ਮਰਜ਼ੀ ਟਾਈਮ ਰੱਖ ਲਓ।
ਹਾਂਜੀ, ਇੱਕ ਟਾਈਮ ਜੀ, ਸ਼ਾਮ ਜੀ। ਹਾਂਜੀ ਹਾਂਜੀ, ਕਿਲੋ ਪੈਕਿੰਗ ਹੁੰਦੀ ਆਪਣੀ ਹੀ, ਤੇ ਇਹਦਾ ਬਹੁਤ ਵਧੀਆ ਰਿਜ਼ਲਟ ਮਿਲ ਰਿਹਾ ਆਪਾਂ ਨੂੰ ਇਸ ਟਾਈਮ।
ਠੀਕ ਹੈ, ਠੀਕ ਹੈ, ਠੀਕ ਹੈ। ਵੀ ਜਿਹੜੀ ਘੋੜੀ ਆਪਾਂ ਕਹਿੰਦੇ ਵੀ ਹੀਟ 'ਚ ਨਹੀਂ ਆਉਂਦੀ ਹੈਗੀ ਹਨਾ, ਜਾਂ ਵੀ ਉਦੋਂ ਬਾਅਦ ਵੀ ਪ੍ਰੋਪਰ ਆਂਡਾ ਵਗੈਰਾ ਨਹੀਂ ਬਣਦਾ, ਵੀ ਉਹਨਾਂ ਲਈ ਗਰਭ ਠਹਿਰਨ ਦੇ ਵਿੱਚ ਯਾਨੀ ਇਹਦਾ ਮੇਨ ਯੋਗਦਾਨ ਹੈ ਹਨਾ।
ਹਾਂਜੀ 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 ਹਾਂਜੀ, ਮੇਨ ਯੋਗਦਾਨ ਆ ਜੀ।
ਤੇ ਇਹ ਜੇ ਕਿੰਨੀ ਉਮਰ ਦੇ, ਜਿਵੇਂ ਬਸ਼ੇਰਿਆਂ ਤੋਂ ਲੈ ਕੇ ਬਸ਼ੇਰੀਆਂ ਤੋਂ ਲੈ ਕੇ ਬਣਦੀ ਹੈ ਘੋੜੀ, ਤਾਂ ਕਿੰਨੀ ਉਮਰ 'ਚ, ਜਾਂ ਕੋਈ ਏਜ ਲਿਮਟ ਵੀ ਹੈਗੀ ਇਹਦੀ ਜਾਂ ਕਿਵੇਂ?
ਹਾਂਜੀ ਹਾਂਜੀ,
ਅੱਛਾ, ਏਜ ਲਿਮਟ ਕੋਈ ਨਹੀਂ ਹੈਗੀ।
ਇਹ ਲਿਮਟਡ ਕੋਈ ਨਹੀਂ। ਹਾਂਜੀ,
ਠੀਕ ਹੈ ਜੀ, ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ, ਉਦੋਂ ਪਾ ਸਕਦੇ ਆਂਗੇ।
ਹਾਂ, ਸੈਕਸੁਅਲ ਮੈਚੁਰਿਟੀ ਹੋ ਗਈ ਜਦੋਂ, ਠੀਕ ਆ। ਹਾਂ,
ਠੀਕ ਹੈ। ਉਦੋਂ ਬਾਅਦ ਕੀ ਆ ਗਿਆ ਜੀ ਆਪਣਾ?
ਉਸ ਤੋਂ ਬਾਅਦ ਆ ਗਈ ਲੈਮੀਨੋਟ ਈ ਕਿਊ ਜੀ, ਲਮਨੈਟਸ ਵਾਸਤੇ।
ਲੈਮੀਨੋਟ। ਅੱਛਾ ਜੀ, ਇਹ ਜਿਹੜਾ ਪੈਰਾਂ ਵਾਲੀ ਬਿਮਾਰੀ ਆਪਾਂ, ਹਾਂ ਹਾਂ ਹਾਂ,
ਹਾਂ, ਪੁਰਾਣੀ ਸਮੱਸਿਆ ਆ ਜਾਂਦੀ ਕਿਸੇ ਵੀ ਤਰ੍ਹਾਂ ਦੀ, ਠੀਕ ਆ। ਸੁੰਬ ਸੁੰਬ ਵਧੀਆ ਤਿਆਰ ਕਰਨੇ ਆਪਾਂ ਜਿੱਥੇ ਵੀ, ਉਹਦੇ ਵਾਸਤੇ ਜੋ ਕੋਈ ਚੰਗਾ ਆਪਾਂ ਘੋੜਾ ਤਿਆਰ ਕਰਨਾ, ਜਿਵੇਂ ਆਪਾਂ ਸਟੱਡਮੈਨ ਵੀ ਪਾ ਰਹੇ ਨਾਲ, ਠੀਕ ਆ, ਹੋਰ ਵੀ ਆਪਾਂ ਸੁੰਬ ਕਹਿੰਦੇ ਚੱਲ ਵਧੀਆ ਪੈਸਾ ਲਾਉਣਾ ਆਪਾਂ ਉਹਦੇ ਤੇ, ਠੀਕ ਆ, ਤੇ ਨਾਲ ਆਪਾਂ ਲੈਮੀਨੋਟ ਵੀ ਪਾ ਸਕਦੇ ਉਹਦੇ ਆਪਾਂ।
ਠੀਕ ਹੈ, ਹਾਂਜੀ, ਹਾਂ, ਠੀਕ ਹੈ ਜੀ।
ਤੇ ਫੈਰੀਅਰ, ਹਾਂਜੀ, ਉਹ ਚੀਜ਼ਾਂ ਫੈਰੀਅਰ ਵੀ ਦੱਸਦਾ ਵੀ ਇੱਕ ਸੁੰਬ ਇੰਨੇ ਕੁ ਮਤਲਬ ਸੌਫਟ ਹੋ ਜਾਂਦੇ ਆ ਕਿ ਉਹਦੀ ਬਣਤਰ ਹੀ ਵਧੀਆ ਬਣਦੀ ਇਹ ਚੀਜ਼ ਨਾਲ।
ਵੀ ਆਪਾਂ ਕਹੀਏ ਵੀ ਇਹ, ਹਾਂਜੀ, ਹੂੰ, ਠੀਕ ਹੈ।
ਹਾਂਜੀ, ਨਾਲ ਫਰਕ ਪੈ ਜਾਂਦਾ ਚੀਜ਼।
ਵੀ ਜਦੋਂ ਫੈਰੀਅਰ ਉਹਨਾਂ ਸੁੰਬ ਸੰਬ ਪੈਰ ਪੂਰ ਬਣਾਉਣਾ ਆਉਂਦਾ ਤਾਂ ਉਹ ਦੱਸਦੇ ਨੇ ਬੰਦੇ।
ਹਾਂ, ਸੁੰਬ ਤਿਆਰ ਕਰਦੇ, ਹਾਂਜੀ, ਦੱਸ ਦਿੰਦਾ ਜੀ ਉਹ ਚੀਜ਼ ਹੈ।
ਠੀਕ ਹੈ, ਠੀਕ ਹੈ, ਠੀਕ ਹੈ।
ਤੇ ਲਮਨੈਟਸ ਦੀ ਸਮੱਸਿਆ ਕਿਸੇ ਵੀ ਤਰ੍ਹਾਂ ਦੀ ਆ, ਠੀਕ ਆ, ਕਈ ਵਾਰੀ ਫੁੱਟ ਪੈਂਚਰ ਹੋ ਜਾਂਦਾ ਹੈਗਾ, ਤੇ ਫੁੱਟ ਪੈਂਚਰ ਹੀ ਵਧੀਆ ਰਿਜ਼ਲਟ ਹੈ ਇਸ ਚੀਜ਼ ਦਾ ਆਪਣੇ।
ਹੂੰ, ਠੀਕ ਹੈ।
ਹਾਂਜੀ ਹਾਂਜੀ ਹਾਂਜੀ,
ਨਹੀਂ ਬਿਲਕੁਲ ਜੀ। ਤੇ ਇਹਦਾ ਫਿਰ ਇੱਕ ਦਾ ਰਿਜ਼ਲਟ ਹੈ ਜਾਂ ਕਿੰਨੇ ਉਸ ਦਾ ਜੀ?
ਇਹ ਦੋ ਡੱਬਿਆਂ ਦਾ ਕੋਰਸ ਹੈ ਜੀ ਆਪਣਾ, ਡੇਢ ਕਿਲੋ ਦਾ ਕੋਰਸ ਹੀ ਆ, ਦੋ ਡੱਬੇ ਦਿਓ ਸਾਲ 'ਚ।
ਠੀਕ ਹੈ। ਤੇ ਉਸ ਤੋਂ ਬਾਅਦ ਆਹ ਕੀ ਚੀਜ਼ ਆ ਗਈ ਇਹ ਜੀ?
ਇਹ ਆ ਗਿਆ ਜੀ ਇੱਕ ਵੀ ਗੋਲਡ ਐਚ ਜੀ ਆਪਣਾ
ਅੱਛਾ ਜੀ, ਇੱਕ ਵੀ ਗੋਲਡ ਐਚ, ਇਹ ਕਾਹਦੇ ਲਈ ਹੈ ਜੀ ਪ੍ਰੋਡਕਟ ਇਹ?
ਐਚ ਜੀ। ਇਹ ਚ ਆਪਾਂ ਮੇਨ ਗੱਲ ਕਰੀਏ ਓਮੇਗਾ ਥ੍ਰੀ ਓਮੇਗਾ ਛੇ ਫੈਟੀ ਐਸਿਡ ਆ ਜੀ, ਬਾਇਓਟੀਨ ਆ ਵਿੱਚ ਆਪਣੇ ਦਾ ਮੇਨ ਆਪਣਾ ਸੋਰਸ ਆ।
ਠੀਕ ਹੈ। ਵੀ ਜਿਵੇਂ ਜ਼ਿੰਕ ਵਗੈਰਾ ਹੋ ਗਿਆ, ਵਿਟਾਮਿਨ ਹੋ ਗਏ, ਐਚ ਏ ਡੀ ਈ ਹੈ ਨਾ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ, ਓਮੇਗਾ ਥ੍ਰੀ ਫੈਟੀ ਐਸਿਡ। ਠੀਕ ਹੈ ਜੀ,
ਜਿਵੇਂ ਗੱਭ ਘੋੜੀ ਹੈ, ਦਸਵੇਂ ਗਿਆਰ੍ਹਵੇਂ ਮਹੀਨੇ ਸਟਾਰਟ ਕਰੋ, ਠੀਕ ਹੈ ਜੀ।
ਹਾਂਜੀ,
ਉੱਥੇ ਮਤਲਬ ਇੱਕ ਤਾਂ ਦੁੱਧ ਦਾ ਪੀਕ ਲੈਵਲ ਵਧੀਆ ਰਹਿ- ਬਣਿਆ ਰਹਿੰਦਾ, ਤੇ ਜਿਹੜਾ ਉਹਦੇ ਅੰਦਰ ਫੀਟਸ ਹੈਗਾ, ਜਿਹੜਾ ਬੱਚਾ ਅੰਦਰ ਆ ਉਹਦੇ, ਤੇ ਉਹਨੂੰ ਵੀ ਮਤਲਬ ਤਾਕਤ ਦਿੰਦਾ।
ਠੀਕ ਹੈ,
ਜੇ ਆਪਾਂ ਨੰਬਰ ਦੋ ਗੱਲ ਕਰੀਏ, ਜਿਹੜੇ ਘੋੜੇ ਆਪਾਂ ਸਟਾਲੀਅਨ ਆ, ਠੀਕ ਆ, ਸਪਰਮ ਕਾਊਂਟ ਘੱਟ ਜਾਂਦੇ ਆ, ਠੀਕ ਆ, ਜਾਂ ਸ਼ਾਂਤ ਜਿਹੇ ਰਹਿਣ ਲੱਗ ਜਾਂਦੇ ਆ, ਉੱਥੇ ਵੀ ਆਪਾਂ ਇੱਕ ਵੀ ਗੋਲਡ ਰਿਕਮੈਂਡ ਕਰਦੇ ਆ ਚੀਜ਼ ਦਾ ਆਪਣਾ।
ਠੀਕ ਹੈ, ਹੂੰ, ਅੱਛਾ ਜੀ,
ਹਾਂਜੀ, ਕਈ ਇੱਕ ਦੋ ਘੋੜੀਆਂ ਲਾਉਣ ਤੋਂ ਬਾਅਦ ਘੋੜੇ ਸ਼ਾਂਤ ਹੋ ਜਾਂਦੇ ਆ, ਉੱਥੇ ਨਾਲ ਆਪਣਾ ਇੱਕ ਵੀ ਗੋਲਡ ਸਪਰਮ ਕਾਊਂਟ ਵੱਧਦਾ ਜੀ ਉੱਥੇ।
ਹੂੰ, ਠੀਕ ਹੈ, ਠੀਕ ਹੈ। ਵੀ ਜਿਵੇਂ ਆਪਾਂ ਲਾਈਏ ਵੀ ਟੈਸਟੋਸਟੇਰੋਨ ਸਿਸਟਮ ਦੇ ਵਿੱਚ ਇਹਨੇ ਉਹ ਕਰਨਾਗਾ।
ਹਾਂਜੀ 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 ਹਾਂਜੀ
ਠੀਕ ਹੈ। ਵੀ ਜਿਵੇਂ ਬੰਦਿਆਂ ਦੇ ਆਪਾਂ ਕਹਿੰਦੇ ਵੀ ਮਰਦਾਨਾ ਤਾਕਤ ਆ ਗਈ ਹੈ ਨਾ, ਉਸੇ ਤਰ੍ਹਾਂ ਹੀ ਘੋੜਿਆਂ ਦੇ ਵਿੱਚ ਇਹ ਚੀਜ਼ ਵਧੀਆ ਗੀ ਵੀ ਚਾਹੇ ਇੱਕ ਘੋੜੇ ਦੇ ਕੋਲੇ ਦਿਨ 'ਚ ਤਿੰਨ ਤਿੰਨ ਘੋੜੀਆਂ ਆ ਜਾਣ, ਘੋੜਾ ਇਹ ਨਹੀਂ ਹੈਗਾ ਵੀ ਦਬ ਜੂਗਾ।
ਹਾਂਜੀ, ਉਹ ਚੀਜ਼ਾਂ ਤੋਂ ਹਾਂ, ਇੱਕ ਵੀ ਗੋਲਡ ਐਚ ਆਪਣਾ ਕੰਮ ਕਰਦਾ, ਨਹੀਂ ਦਬਦਾ ਜੀ।
ਠੀਕ ਹੈ, ਠੀਕ ਹੈ, ਬਿਲਕੁਲ ਜੀ।
ਉਸ ਉਸ ਤੋਂ ਬਾਅਦ ਹੈ ਲਿਵ ਤੰਤਰ ਹੈ ਜੀ, ਲਿਵਰ ਟੌਨਿਕ।
ਤੇ ਇਹ ਕੀ ਚੀਜ਼ ਆ ਗਈ? ਲਿਵ ਲਿਵ ਤੰਤਰਾ ਲੀਵਰ ਟੌਨਿਕ, ਇਹਦੀ ਸਭ ਤੋਂ ਵੱਡੀ ਗੇਮ ਆ ਹਨਾ।
ਹਾਂਜੀ ਹਾਂਜੀ ਹਾਂਜੀ
ਕਹਿੰਦੇ ਜੇ ਤੁਹਾਡਾ ਲੀਵਰ ਠੀਕ ਆ, ਤੁਸੀਂ ਕਦੇ ਬੁੱਢੇ ਨਹੀਂ ਹੋਵੋਗੇ, ਕਦੇ ਤੁਹਾਨੂੰ ਕੋਈ ਬਿਮਾਰੀ ਨਹੀਂ ਲੱਗਦੀ। ਸਹੀ ਗੱਲ ਆ ਇਹ?
ਹਾਂਜੀ ਹਾਂਜੀ ਹਾਂਜੀ,
ਠੀਕ ਹੈ। ਇਹ ਮੇਨਲੀ ਮੇਲ ਲਈ ਹੈ ਜਾਂ ਫੀਮੇਲ ਲਈ ਰਿਕਮੈਂਡ ਹੈ?
ਦੋਵਾਂ ਵਾਸਤੇ ਹੀ ਜੀ ਆਪਣਾ ਇਹ, ਠੀਕ ਹੈ, ਡਬਲ ਸਟਰੈਂਥ ਵਿੱਚ ਆ ਜੀ।
ਠੀਕ ਹੈ।
ਇਹ ਵੀਹ ਪ੍ਰਕਾਰ ਦੀ ਹਰਬਸ ਪਾਈਆਂ ਹੋਣੀਆਂ ਜੀ, ਜਿਵੇਂ ਟੀਨੋਸਪੋਰਾ, ਕਾਰਡੀਓਲੋਜੀ ਆਪਣਾ, ਠੀਕ ਹੈ, ਬਾਕੀ ਵਿਟਾਮਿਨ ਅਲੱਗ ਤੋਂ ਇਹਦੇ ਵਿੱਚ।
ਅੱਛਾ, ਹੂੰ, ਆਹ ਦਿਖਾਈਆਂ ਵੀ ਨੇ ਭਰਾਵੋ, ਆਜੋ ਕਿਰਾਂ ਦਿਖਾਈਏ। ਤੇ ਕਹਿੰਦੇ ਬਾਈ ਵੀਹ ਪ੍ਰਕਾਰ ਦੀਆਂ ਜਿਹੜੀਆਂ ਜੜੀਆਂ ਬੂਟੀਆਂ ਨੇ ਆਪਾਂ ਕਹਿ ਦਈਏ ਭਰਾਵੋ ਇਹਦੇ ਵਿੱਚ ਪਾਈਆਂ ਵੀਆਂ ਨੇ। ਠੀਕ ਹੈ ਜੀ। ਤੇ ਯਾਨੀ ਕਿ ਕਹਿ ਦਈਏ ਵੀ ਬਹੁਤ ਸੋਹਣਾ ਪ੍ਰੋਡਕਟ ਆ ਜੀ ਇਹ। ਹਾਂਜੀ ਹਾਂਜੀ, ਲੈ ਲਿਆ ਜੀ ਮੁੰਡੇ ਨੇ ਸਾਰਾ ਇਹ। ਅੱਛਾ, ਵੀ ਵਧੀਆ ਪ੍ਰੋਡਕਟ ਆ ਇਹ ਲੀਵਰ ਲਈ।
ਹਾਂਜੀ ਹਾਂਜੀ, ਜਿੱਥੇ ਬਸ ਭੁੱਖ ਵਗੈਰਾ ਨਹੀਂ ਲੱਗ ਰਹੀ, ਡਾਈਜੈਸਟਿਵ ਚੰਗੀ ਤਰ੍ਹਾਂ ਨਹੀਂ ਹੋ ਰਿਹਾ ਜਾਨਵਰ ਦਾ, ਠੀਕ ਹੈ ਜੀ, ਉੱਥੇ ਜ਼ਰੂਰ ਰეკਮੈਂਡ ਕਰੋ ਜੀ ਆਪਣਾ ਇਹ, ਮੈਂ ਕਹਿੰਦਾ।
ਹਾਂ, ਠੀਕ ਹੈ। ਇਹ ਤਾਂ ਫਿਰ ਜਿਵੇਂ ਛੋਟੀ ਉਮਰ ਦੇ ਜਾਨਵਰ ਨੇਗੇ, ਵਛੇਰੇ ਵਛੇਰੀਆਂ, ਕਈ ਵਾਰ ਆਪਾਂ ਕਹਿੰਦੇ ਖੁਰਾਕ ਘੱਟ ਖਾਂਦੇ ਆ, ਤਾਂ ਉਹਨਾਂ ਨੂੰ ਵੀ ਆਪਾਂ ਕਰ ਸਕਦੇ ਆ।
ਹਾਂਜੀ ਹਾਂ, ਉੱਥੇ ਵੀਹ ਤੀਹ ਐਮ ਐਲ ਦੇ ਚੱਲੋ, ਠੀਕ ਹੈ, ਵੱਡੇ ਜਾਨਵਰ ਨੂੰ ਪੰਜਾਹ ਐਮ ਐਲ ਦੇ ਚੱਲੋ।
ਜਦੋਂ ਸਰਦੀ ਤੋਂ ਗਰਮੀ, ਗਰਮੀ ਤੋਂ ਸਰਦੀ ਤੋਂ
ਠੀਕ ਹੈ,
ਹਾਂ,
ਡਾਈਜੈਸ਼ਨ ਹੁੰਦੀ ਆ, ਉਦੋਂ ਵੀ ਪਾਉਣਾ।
ਵੀ ਜਦੋਂ ਮੌਸਮ ਬਦਲਦਾਗਾ ਵੀ ਉਦੋਂ ਵੀ ਆਪਾਂ ਪਾ ਸਕਦੇ ਆ।
ਉਹ ਤਾਂ ਜ਼ਰੂਰ ਦਿਓ। ਹਾਂਜੀ
ਜਿਵੇਂ ਆਹ ਦਿਨਾਂ ਦੇ ਵਿੱਚ ਬੰਦੇ ਨੂੰ ਵੀ ਸਮੱਸਿਆ ਆ ਜਾਂਦੀ ਹੈਗੀ ਹਨਾ, ਤੇ ਆਪਾਂ ਵੀ ਉਦੋਂ ਕੋਈ ਨਾ ਕੋਈ ਡਾਕਟਰ ਤੋਂ ਹੋਗਾ।
ਹਾਂਜੀ, ਹੁਣ ਹਾਂਜੀ, ਲਿਵਰ ਟੌਨਿਕ ਜ਼ਰੂਰੀ ਜ਼ਰੂਰੀ ਜੀ।
ਠੀਕ ਹੈ ਜੀ। ਤੇ ਆਹ ਕੀ ਚੀਜ਼ ਆ ਗਈ ਜੀ ਇਹ?
ਉਸ ਤੋਂ ਬਾਅਦ ਨੈਕਸਟ ਆ ਗਈ ਆਪਣਾ ਰਾਜੀ ਮਿਲਕ ਪਾਊਡਰ।
ਠੀਕ ਹੈ ਜੀ।
ਇਹ ਗਾਈਆਂ ਮੱਝਾਂ ਵਾਸਤੇ ਜੀ ਆਪਣਾ।
ਠੀਕ ਹੈ ਜੀ।
ਜਿਹੜਾ ਪਸ਼ੂ ਆਪਣਾ ਲਿੱਸਾ ਕਮਜ਼ੋਰਾ ਹੁੰਦਾ ਜਾਂਦਾ ਪਰ ਰਾਜੀ ਨਾ ਹੁੰਦਾ ਹੋਵੇ, ਜਾਂ ਆਪਾਂ ਕਹਿੰਦੇ ਨੇ ਖਾਰ ਮੰਨਦਾ ਜੀ ਦੁੱਧ ਦੀ, ਖੁਰਦਾ ਹੀ ਜਾਂਦਾ ਵਿੱਚੋਂ ਵਿੱਚ, ਇਹਦੇ ਵਿੱਚ ਰਿਊਮਨ ਬਾਈਪਾਸ ਫੈਟ ਆ।
ਹੂੰ, ਹਾਂ, ਹੂੰ, ਠੀਕ ਹੈ। ਇਹ ਰਾਜੀ ਮਿਲਕ ਨਾ ਇਹਦਾ। ਠੀਕ ਹੈ, ਠੀਕ ਹੈ ਜੀ।
ਹਾਂਜੀ, ਬਾਕੀ ਰਾਜੀ ਮਿਲਕ ਤੋਂ ਆਪਾਂ ਨੂੰ ਕਨਫਰਮ ਹੁੰਦਾ ਪਸ਼ੂ ਰਾਜੀ ਵੀ ਤੇ ਮਿਲਕ ਵੀ, ਦੋਨੇ ਚੀਜ਼ਾਂ ਜੀ, ਦੁੱਧ ਵੀ ਤੇ ਸਿਹਤ ਵੀ।
ਹਾਂ, ਠੀਕ ਹੈ, ਬਿਲਕੁਲ, ਵੀ ਪਸ਼ੂ ਰਾਜੀ ਵੀ ਰਹੂਗਾ ਤੇ ਦੁੱਧ ਵੀ ਵਧੀਆ ਦੇਊਗਾ।
ਹਾਂ ਹਾਂ,
ਇਹਦਾ ਕਿੰਨੇ ਦਿਨਾਂ ਦਾ ਕੋਰਸ ਆ ਜੀ?
ਇਹ ਸੌ ਗ੍ਰਾਮ ਪਾਉਣਾ ਹੈ ਡੇਲੀ ਆਪਾਂ ਦੁੱਧ ਵਾਲੇ ਪਸ਼ੂ ਵਾਸਤੇ।
ਠੀਕ ਹੈ,
ਸੂਣ ਤੋਂ ਪਹਿਲਾਂ ਵੀ ਸਟਾਰਟ ਕਰ ਸਕਦੇ ਆਪਾਂ, ਠੀਕ ਹੈ, ਤੇ ਪੰਜ ਕਿਲੋ ਘੱਟੋ ਘੱਟ ਪਾਓ ਹੀ ਪਾਓ ਪਸ਼ੂ ਨੂੰ ਆਪਣੇ।
ਠੀਕ ਹੈ। ਪੰਜ ਕਿਲੋ ਪਾਓ ਹੀ ਪਾਓ।
ਹਾਂ,
ਇਹ ਇੱਕ ਬਾਲਟੀ ਆਪਣੀ ਕਿੰਨੇ ਦੀ ਹੈ? ਇਹ ਕਿੰਨੇ ਕਿੰਨੇ weight ਕਿੰਨਾ ਇਹਦਾ?
ਇਹ ਤੇਰਾਂ ਸੌ, ਇਹ ਪੰਜ ਕਿਲੋ ਤੇਰਾਂ ਸੌ ਰੁਪਏ ਦੀ ਪੈ ਜਾਂਦੀ ਹੈ, ਪੰਜ ਕਿਲੋ ਤੇਰਾਂ ਸੌ ਦੀ।
ਅੱਛਾ, ਪੰਜ ਕਿਲੋ ਤੇਰਾਂ ਸੌ ਦੀ। ਬਾਈ ਕੁਛ ਵੀ ਰੇਟ ਨਹੀਂ ਹੈਗਾ ਹਨਾ। ਜੇ ਇੱਕ ਪਸ਼ੂ ਨੂੰ ਪੰਜ ਕਿਲੋ ਆਪਾਂ ਪਾਉਣੀ ਹੈਗੀ, ਪਸ਼ੂ ਨੇ ਰੋਜ਼ ਦਾ ਲਾ ਲਓ ਡੇਢ ਦੋ ਲੀਟਰ ਦੁੱਧ ਵੀ ਵਧਾਤਾ, ਤਾਂ ਆਪਣਾ ਇਹਨੇ ਕਿਤੇ ਤੋਂ ਕਿਤੇ, ਹਾਂ, ਇਹਨੇ ਕਿਤੇ ਤੋਂ ਕਿਤੇ ਉਹ ਵੀ ਮੇਰੇ ਖਿਆਲ 'ਚ ਪੰਜ ਛੇ ਗੁਣਾ ਇਹ ਵੱਧ ਰੁਪਈਏ ਆਪਾਂ ਨੂੰ ਦੇ ਕੇ ਜਾਊਗਾ।
ਹਾਂਜੀ ਹਾਂਜੀ, ਵਧਾਉਂਦਾ ਵਧਾਉਂਦਾ ਜੀ, ਤੇ ਆਪਦਾ ਮੁੱਲ ਮੁੜਦਾ ਜੀ ਇਹਦਾ। ਹਾਂਜੀ, ਜੇ ਪਸ਼ੂ ਲਿੱਸਾ ਹੋਊਗਾ ਫਿਰ ਤਾਂ ਰਹਿਣ ਦੀ ਸਮੱਸਿਆ ਵੀ ਆਉਂਦੀ ਹੈ ਉਹ ਪਸ਼ੂ 'ਚ, ਠੀਕ ਆ, ਉਹ ਚੀਜ਼ਾਂ ਵੀ ਕਵਰ ਕਰੂਗੀ ਨਾਲ ਹੀ ਆਪਣੇ।
ਠੀਕ ਹੈ, ਉਹ ਵੀ ਕਵਰ ਕਰਦਾ। ਠੀਕ ਹੈ।
ਹਾਂਜੀ ਹਾਂਜੀ,
ਇਹ ਕੀ ਚੀਜ਼ ਆ ਗਈ ਜੀ? ਗਰੋ ਏਡ।
ਇਹ ਆ ਗਿਆ ਜੀ ਗਰੋਇਡ ਪਾਊਡਰ ਆਪਣਾ,
ਹੂੰ,
ਜਿੱਥੇ ਕੱਟੀ ਵੱਛੀ ਛੇਤੀ ਤਿਆਰ ਕਰਨੀ ਆਪਾਂ, ਡਾਕਟਰ ਕਹਿੰਦੇ ਗੰਨ ਪਾਸ ਨਹੀਂ ਹੁੰਦੀ, ਬੱਚੇਦਾਨੀ ਕਮਜ਼ੋਰ ਆ, ਜਾ ਕੇ ਬਾਹਰੋਂ ਪਸ਼ੂ ਆਪਣਾ ਪੂਰਾ ਨਰੋਆ ਹੁੰਦਾ ਤੇ ਪਰ ਅੰਦਰੋਂ ਬੱਚੇਦਾਨੀ ਚੀਚੀ ਵਰਗੀ ਹੁੰਦੀ ਜਾਨਵਰ ਦੀ ਆਪਣੇ।
ਹਾਂਜੀ, ਹਾਂ ਹਾਂ, ਆਪਾਂ ਕਹਿ ਦਿੰਦੇ ਵੀ ਇਹਦੇ ਉੱਪਰ ਤਾਂ ਚਮੜੀ ਸੂਈ ਜਾਂਦੀ ਹੈ, ਵੀ ਬਾਹਰੋਂ ਪੂਰਾ ਵਧੀਆ ਹੈਗਾ, ਵੀ ਅੰਦਰੋਂ।
ਹਾਂ, ਚਮੜੀ ਸੂਈ। ਹਾਂ, ਕਿਉਂ ਜੀ ਆਪਾਂ ਉਹ ਤੋਂ ਦੁੱਧ ਲੈਣਾ ਜਾਨਵਰ ਤੋਂ, ਨਾ ਕਿ ਉਹ ਤੋਂ ਘੋਲ ਕਰਾਉਣਾ ਆਪਾਂ ਕਹਿੰਦੇ ਆ, ਠੀਕ ਹੈ, ਉਹਦੇ ਵਾਸਤੇ ਆਪਣਾ ਗਰੋਇਡ ਪਾਊਡਰ।
ਹਾਂ ਹਾਂ, ਬਿਲਕੁਲ ਜੀ। ਠੀਕ ਹੈ,
ਜੇ ਸਟਾਰਟਿੰਗ ਤੋਂ ਪਾਉਣੇ ਆਪਾਂ ਅਠਾਰਾਂ ਉੱਨੀ ਮਹੀਨੇ ਕੱਟੀ ਵੱਛੀ ਵਧੀਆ ਹੱਸ ਕੇ ਤਿਆਰ ਹੁੰਦੀ ਜੋ ਚੀਜ਼ ਨਾਲ ਆਪਣਾ।
ਠੀਕ ਹੈ ਜੀ।
ਹਾਂਜੀ, ਛੋਟੇ ਕਾਫ ਨੂੰ ਦਸ ਤੋਂ ਪੰਦਰਾਂ ਗ੍ਰਾਮ ਸਟਾਰਟ ਕਰਵਾ ਦਿਓ, ਉਹਦੇ ਬਾਅਦ ਜਿਵੇਂ ਜਿਵੇਂ ਹੀਫਰ ਹੁੰਦੀ ਜਾਊਗੀ, ਠੀਕ ਆ, ਉਹਦੀ ਡੋਜ਼ ਵੱਧਦੀ ਜਾਊਗੀ ਤੇ ਉਸੇ ਤਰ੍ਹਾਂ ਹੀ ਪਾਉਣਾ ਆਪਾਂ ਨੇ।
ਠੀਕ ਹੈ, ਵੀ ਉਸੇ ਤਰ੍ਹਾਂ ਹੀ ਵਧੀ ਜਾਊਗਾ ਪੂਰਾ ਇਹ ਪੂਰਾ ਵਧੀਆ।
ਹਾਂਜੀ ਹਾਂਜੀ, ਉਸ ਹਾਂਜੀ,
ਠੀਕ ਹੈ। ਤੇ ਇਹ ਕੀ ਚੀਜ਼ ਆ ਗਈ ਜੀ ਆਪਣੀ? Tissue plus.
ਇਹ ਟਿਸ਼ੂ ਪਲੱਸ ਜੀ, ਇਹ ਜ਼ਖਮਾਂ ਤੋਂ ਜੀ ਆਪਣਾ, ਜੇ ਪਸ਼ੂ ਦੇ ਕਿਸੇ ਵੀ ਤਰ੍ਹਾਂ ਜ਼ਖਮ ਆ, ਅੰਦਰ ਬਾਹਰ ਜ਼ਖਮ ਆ, ਘੋੜੇ ਘੋੜੀਆਂ ਵਿੱਚ ਆ ਜਾਂ ਤੇ ਜ਼ਖਮ ਆਪਾਂ ਕਹਿੰਦੇ ਭਰ ਹੀ ਨਹੀਂ ਰਿਹਾ, ਠੀਕ ਆ।
ਠੀਕ ਹੈ, ਠੀਕ ਹੈ, ਹਾਂ, ਹਾਂ
ਜੇ ਥਣਾਂ ਦੇ ਵਿੱਚ ਵੀ ਕਰੀ ਪੱਫ ਜੀ ਬਣ ਜਾਂਦੀ ਹੈਗੀ, ਠੀਕ ਆ, ਉਹਦੇ ਵਿੱਚੋਂ ਖੂਨ ਆਉਂਦਾ ਹੈਗਾ, ਉਹਨਾਂ ਵਾਸਤੇ ਆਪਣੇ ਟਿਸ਼ੂ ਪਲੱਸ ਆ।
ਹੂੰ
ਇਹ ਦੋ ਗੋਲੀਆਂ ਆਪਾਂ ਪੀਸ ਕੇ ਵੀ ਉੱਪਰ ਲਾ ਸਕਦੇ ਆ। ਤੇ ਐਫ ਐਮ ਡੀ ਦੇ ਕੇਸ ਚੱਲ ਰਹੇ ਅੱਜ ਕੱਲ੍ਹ ਜੀ।
ਹਾਂ, ਜਿਵੇਂ ਮੂੰਹ ਖੁਰ ਆ ਜਾਂਦਾ ਆਪਾਂ ਫੁੱਟ ਪੈਰਾਂ ਵਗੈਰਾ ਦਾ ਹਨਾ।
ਹਾਂ, ਮੂੰਹ ਖੁਰ ਆ ਰਿਹਾ ਜੀ। ਦੋ ਦੋ ਗੋਲੀਆਂ ਸਵੇਰ ਸ਼ਾਮ ਦਵਾਓ ਜੀ ਆਪਣੇ ਉੱਥੇ ਐਫ ਐਮ ਡੀ ਵਿੱਚ ਵੀ ਤਾਂ।
ਠੀਕ ਹੈ, ਉਹਦੇ ਲਈ ਪੂਰਾ ਆਰਾਮਬਾਣ ਹੈ।
ਹਾਂਜੀ
ਠੀਕ ਹੈ ਜੀ, ਬਿਲਕੁਲ ਜੀ।
ਹਾਂਜੀ, ਮਾੜਾ ਦਿਖਾ ਦਿਓ।
ਤੇ ਹਾਂਜੀ ਹਾਂਜੀ ਇਹਦਾ ਲੈ ਲਿਆ ਜੀ ਮੁੰਡੇ ਨੇ ਲਵੇ ਕਰਕੇ ਇਹਦਾ ਕਲਿੱਪ ਲੈ ਲਿਆ ਪੂਰਾ ਵਧੀਆ, ਬਿਲਕੁਲ ਜੀ ਬਿਲਕੁਲ। ਤੇ ਤੁਸੀਂ ਭਰਾਵੋ ਇਹਨੂੰ ਦੇਖ ਸਕਦੇ ਹੋ ਚਾਰੇ ਪਾਸੇ ਤੋਂ, ਤੇ ਟਿਸ਼ੂ ਪਲੱਸ ਦੇ ਨਾਮ ਨਾਲ ਇਹ ਆਉਂਦੀ ਹੈ, ਬਿਲਕੁਲ ਜੀ। ਤੇ ਉਦੋਂ ਅੱਗੇ
ਨਵੀਂ ਤੂੜੀ ਆਉਂਦੀ, ਬੰਨ ਪੈਂਦੇ ਜੀ ਅੱਜ ਕੱਲ੍ਹ।
ਠੀਕ ਹੈ ਜੀ, ਇਹ ਆ ਗਿਆ ਜੀ ਫਲੋਰਾ ਸੈੱਲ।
ਫਲੋਰਾਸੈਲ ਇਹ ਡਾਈਜੈਸਟਰ ਪਾਊਡਰ ਹੈ ਜੀ।
ਠੀਕ ਹੈ,
ਹੁਣ ਜਿਵੇਂ ਨਵੀਂ ਤੂੜੀ ਆ ਰਹੀ ਹੈ, ਠੀਕ ਹੈ, ਉਹ ਚ ਰੀਨ ਵੀ ਵੱਧ ਹੋਊਗੀ, ਮਿੱਟੀ ਵੱਧ ਹੋਊਗੀ, ਠੀਕ ਹੈ।
ਹਾਂ
ਕਈ ਭਰਾ ਕੋਈ ਛਾਣਦੇ ਨਹੀਂ ਤੂੜੀ ਨੂੰ, ਠੀਕ ਹੈ, ਤੇ ਬੰਨ ਦੀ ਸਮੱਸਿਆ ਵੀ ਹੋ ਜਾਂਦੀ ਆ।
ਹੂੰ ਇਹਦਾ ਹੀ ਤੁਹਾਨੂੰ ਮੈਂ ਪਸ਼ੂਆਂ 'ਚ ਤਾਂ ਆਉਣੀ ਆਉਣੀ ਆ। ਤੇ ਇਹਦਾ ਕਈ ਵਾਰ ਜਦੋਂ ਆਪਣੇ ਨਵੀਂ ਕਣਕ ਆਉਂਦੀ ਹੈ ਨਾ ਜੀ, ਉਦੋਂ ਆਪਾਂ ਨੂੰ ਵੀ ਇਹ ਚੀਜ਼ ਹੁੰਦੀ ਹੈ।
ਹਾਂਜੀ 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 ਹਾਂ, ਜਿਵੇਂ ਆਪਣੇ ਡਾਈਜੈਸਟ ਪਾਊਡਰ ਸਿਸਟਮ ਨਹੀਂ ਹੁੰਦਾ ਆਪਣਾ।
ਹਾਂ, ਉਦੋਂ ਨਵੀਂ ਕਣਕ ਦੇ ਆਪਾਂ ਨੂੰ ਵੀ ਹੁੰਦੀ ਹੈ, ਉਦੋਂ ਘਰਾਂ 'ਚ ਕਹਿ ਦਿੰਦੇ ਨੇ ਵੀ ਯਾਰ ਵੀ ਨਵੀਂ, ਠੀਕ ਹੈ, ਵੀ ਪਸ਼ੂਆਂ ਨੂੰ ਵੀ ਨਵੀਂ ਜਦੋਂ ਤੂੜੀ ਆਉਂਦੀ ਹੈ ਉਦੋਂ ਉਹਨਾਂ ਨੂੰ ਵੀ ਇਹ ਸਮੱਸਿਆ ਆ ਜਾਂਦੀ ਹੈ।
ਹਾਂ ਹਾਂਜੀ ਹਾਂਜੀ ਇਹ ਹਾਂਜੀ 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 ਇਹ ਤਾਂ ਹੈ।
ਠੀਕ ਹੈ,
ਜੇ ਕੋਈ ਹਾਜ਼ਮਾ ਹੁਜਮਾ ਪੌਦੇ ਸੈੱਟ ਹੁੰਦਾ ਉਹਦੇ ਨਾਲ ਪਸ਼ੂ ਦਾ ਆਪਣਾ ਦਾ, ਠੀਕ ਹੈ, ਤੇ ਕੋਈ ਬੰਨ ਦੀ ਸਮੱਸਿਆ ਨਹੀਂ ਆਉਂਦੀ ਇਹਦੇ ਨਾਲ ਆਪਣੇ।
ਹਾਂ ਜਿਵੇਂ ਅੱਜ ਕੱਲ੍ਹ ਤਾਂ ਤੁਸੀਂ ਲਾ ਲਓ ਥੱਲੋਂ ਰੀਨ ਰੂਨ ਆ ਜਾਂਦੀ ਹੈ, ਰੇਤਾ ਰੂਤਾ ਜ਼ਿਆਦਾ ਸਮੱਸਿਆ ਆਉਣ ਲੱਗੀਆਂ।
ਹਾਂ, ਚੱਕਿਆ ਜਾਂਦਾ ਜੀ ਮੱਲੋਂ ਮੱਲੀ ਉਹ ਚੀਜ਼ਾਂ ਨੂੰ।
ਠੀਕ ਹੈ, ਵੀ ਯਾਨੀ ਆਪਾਂ ਲਾ ਲਈਏ ਭਰਾਵੋ ਵੀ ਪਸ਼ੂ ਨੂੰ ਕੁਛ ਮਰਜ਼ੀ ਸਮੱਸਿਆ ਆਉਂਦੀ ਆ A to Z, ਤਾਂ ਇਹਨਾਂ ਕੋਲੇ ਹਰ ਇੱਕ ਚੀਜ਼ ਦਾ ਇਲਾਜ ਹੈਗਾ।
ਹਾਂਜੀ, ਜੇ ਤੂੜੀ ਦੇ ਵਿੱਚ। ਹਾਂਜੀ,
ਤੇ ਇਹਦੀ ਕਿੰਨੀ ਡੋਜ਼ ਦੇਣੀ ਹੈ ਜੀ, ਕੀ ਉਹ ਕਰਨਾ?
ਇਹਦੀ ਪੰਜਾਹ ਗ੍ਰਾਮ ਡੇਲੀ ਦਵਾ ਦਿਓ ਜੀ ਆਪਣੇ।
ਪੰਜਾਹ ਗ੍ਰਾਮ ਡੇਲੀ।
ਹਾਂਜੀ ਹਾਂਜੀ, ਨਵੀਂ ਤੂੜੀ ਕਰਕੇ ਹੁਣ ਤੇ ਜ਼ਰੂਰ ਦਵਾਓ ਜੀ।
ਠੀਕ ਹੈ, ਵੀ ਜਿਹੜਾ ਇਹ ਇੱਕ ਪਾਊਚ ਆ ਅੱਧਾ ਕਿਲੋ ਦਾ ਕਿੰਨੇ ਦਾ ਜੀ?
ਤਿੰਨ ਸੌ ਗ੍ਰਾਮ ਹੈ ਜੀ।
ਤਿੰਨ ਸੌ ਗ੍ਰਾਮ ਆ, ਵੀ ਇਹ ਇੱਕ ਉਹਨੂੰ ਖਵਾ ਦਿਓ।
ਹਾਂਜੀ ਹਾਂਜੀ, ਕਿਲੋ 'ਚ ਵੀ ਆਉਂਦਾ, ਤਿੰਨ ਸੌ ਗ੍ਰਾਮ 'ਚ ਵੀ ਆਪਣਾ।
ਠੀਕ ਹੈ, ਇਹ ਆਪਾਂ ਕਹੀਏ ਵੀ ਜਦੋਂ ਆਪਣੀ ਨਵੀਂ ਤੂੜੀ ਆਪਾਂ ਪਾਉਣ ਦੀ ਤਿਆਰੀ ਕਰਦੇ ਹਾਂ, ਪਾਉਣ ਲੱਗਦੇ ਹਾਂ, ਉਦੋਂ ਇਹ ਪੰਜਾਹ ਗ੍ਰਾਮ ਉਹਨੂੰ ਰੋਜ਼ ਪਾਉਣ ਲੱਗ ਜਾਓ ਹਨਾ।
ਹਾਂਜੀ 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 ਹਾਂ, ਹਾਜ਼ਮਾ ਪੂਰਾ ਵਧੀਆ ਬਣਿਆ ਰਹੂ ਇਹਦੇ ਨਾਲ।
ਠੀਕ, ਹਾਜ਼ਮਾ ਪੂਰਾ ਵਧੀਆ, ਬਿਲਕੁਲ।
ਹਾਂਜੀ ਹਾਂਜੀ,
ਕਈ ਵਾਰ ਆਪਣਾ ਐਂ ਵੀ ਹੋ ਜਾਂਦਾ ਪਸ਼ੂ ਆਪਣਾ ਵੀ ਯਾਰ ਕੁਛ ਖਾਂਦਾ ਜਾਂ ਨਹੀਂ ਹੈਗਾ, ਵੀ ਆਹ ਇਹਦਾ ਖਾਣ ਨੂੰ ਜੀ ਜਾਣੀ ਕਰਦਾ ਹੈਗਾ।
ਜੀ ਨਹੀਂ ਕਰਦਾ ਜੀ।
ਠੀਕ ਹੈ, ਅੱਛਾ ਜੀ, ਹਾਂ ਬਿਲਕੁਲ।
ਹਾਂਜੀ
ਕਈ ਵਾਰ ਅਣਪਚਿਆ ਕੱਢ ਦਿੰਦਾ, ਜਿਵੇਂ ਆਪਾਂ ਦੇਖਦੇ ਹਾਂ ਵੀ ਯਾਰ ਜਿਹਨੂੰ ਦਾਣਾ ਪਾਇਆ ਤੀ ਹਨਾ, ਤੇ ਉਹ ਵੀ ਉਹ ਸਾਰੇ ਸਾਰੇ ਗੋਹੇ ਦੇ ਵਿੱਚ ਉਵੇਂ ਕੱਢੀ ਜਾਂਦਾ ਹੈਗਾ।
ਹਾਂਜੀ ਹਾਂਜੀ ਹਾਂ, ਉਵੇਂ ਕੱਢੀ ਜਾਂਦਾ ਜੀ। ਹਾਂਜੀ ਹਾਂਜੀ ਹਾਂਜੀ, ਡਾਈਜੈਸਟ
ਹਾਂ, ਇਹਦਾ ਕਹਿੰਦੇ ਬਹੁਤ ਤਕੜਾ ਰਿਜ਼ਲਟ ਹੈ ਡਾਈਜੈਸ਼ਨ ਕਰਨ ਦੇ ਵਿੱਚ। ਕਹਿੰਦੇ ਜੇ ਤੁਹਾਡੇ ਡਾਈਜੈਸ਼ਨ ਸਿਸਟਮ ਨੇ ਕੰਮ ਕਰਨਾ ਸ਼ੁਰੂ ਕਰਤਾ ਨਾ, ਫੇਰ ਚਾਹੇ ਤੁਹਾਡਾ ਪਸ਼ੂ ਲੱਕੜਾਂ ਖਾਣ ਲੱਗ ਜੇ, ਉਹਨੂੰ ਲੱਕੜਾਂ ਵੀ ਲੱਗਣ ਲੱਗ ਜਾਣਗੀਆਂ।
ਲੱਗਦੀਆਂ ਲੱਗਦੀਆਂ ਜੀ।
ਇਹ ਗੱਲ ਮੈਂ ਤੁਹਾਨੂੰ ਆਪਦੇ ਤਜਰਬੇ ਨਾਲ ਦੱਸਦਾ ਵੀ ਜੇ ਤੁਹਾਡੇ ਪਸ਼ੂ ਦੇ ਵਿੱਚ ਇੰਨੀ ਤਾਕਤ ਹੈਗੀ ਆ ਤਾਂ ਉਹਨੇ ਬਹੁਤ ਅੱਗੇ ਵਧਣਾ।
ਹਾਂਜੀ,
ਫਲੋਰਾ ਸੈੱਲ ਆ, ਡਾਈਜੈਸਟਿਵ ਪਾਊਡਰ, ਸਾਰੀ ਗੇਮ ਪਸ਼ੂਆਂ 'ਚ ਤੇ ਬੰਦਿਆਂ 'ਚ ਡਾਈਜੈਸ਼ਨ ਸਿਸਟਮ ਦੀ ਹੈ, ਬਿਲਕੁਲ ਜੀ।
ਯੂਨੀਸੈਲ ਕੰਪਨੀ। ਹਾਂਜੀ,
ਤੇ ਹੋਰ ਕੋਈ ਚੀਜ਼ ਜਿਹੜੀ ਆਪਣੀ ਰਹਿ ਗਈ ਹੋਵੇ ਜਾਂ ਆ ਗਿਆ ਸਾਰਾ ਕੁਝ? ਤੇ ਜਿਹੜਾ ਕੋਈ ਪ੍ਰੋਡਕਟ ਐਨ ਪੀ ਜ਼ੋਨ, ਠੀਕ ਹੈ, ਇਹਦੇ ਵਿੱਚ ਨਿਮੋਸਲਾਈਡ, ਪੈਰਾਸੀਟਾਮੋਲ ਤੇ ਕਲੋਰੋਜੋਕਸੋਜੋਨ ਬੋਲਸ ਆ ਗਿਆ।
ਜੋਨ ਜੀ ਤੇ ਕਲੋਰੋਜੋਕਸੋਜੋਨ ਜੀ।
ਠੀਕ ਹੈ ਜੀ, ਇਹ ਕਾਹਦੇ ਲਈ ਜੀ?
ਦਰਦ ਦਾ, ਬੁਖਾਰ ਹੈ, ਜਕੜਨਾ, ਗਠੀਆ ਵਾ ਜੀ ਜਿੱਥੇ ਵੀ, ਉੱਥੇ ਆਪਣੀ ਹੈਗੀ ਐਨ ਪੀ ਜ਼ੋਨ ਜੀ।
ਹਾਂਜੀ, ਠੀਕ ਹੈ ਜੀ,
ਦੋ ਗੋਲੀਆਂ ਸਵੇਰ ਦੋ ਸ਼ਾਮ ਦੇ ਸਕਦੇ ਜੀ ਆਪਾਂ ਨੂੰ, ਤੇ ਜੜ ਤੋਂ ਖਤਮ ਹੋ ਜਾਂਦੀ ਜੀ ਜਕੜਨ ਵਗੈਰਾ ਜਿੱਥੇ ਵੀ ਆਉਂਦੀ, ਗਠਕਾ ਵਾ ਹੋ ਗਈ ਜਿੱਥੇ ਵੀ, ਉਹਨਾਂ ਵਾਸਤੇ ਐਨ ਪੀ ਜ਼ੋਨ ਆ ਜੀ ਆਪਣਾ।
ਠੀਕ ਹੈ, ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ
ਨਹੀਂ ਨਹੀਂ ਆਪਾਂ ਕਹੀਏ ਭਰਾਵੋ ਵੀ ਬਹੁਤ ਸੋਹਣਾ ਕੰਮ ਕਰਿਆ ਹਨਾ। ਤੇ ਵੀ ਜਿਵੇਂ ਇਹ ਚੀਜ਼ ਦਿਖਾਈ ਹੈਗੀ, ਆਪਾਂ ਘਰੇ ਆਮ ਹੀ ਕੋਈ ਚੀਜ਼ ਲੈਣੀ ਹੈ ਜਾਂ ਕੁਝ ਵੀ ਉਹ ਕਰਨਾਗਾ, ਤੇ ਇਹਨੂੰ ਤਾਂ ਫਿਰ ਆਮ ਵੀ ਆਪਾਂ ਰੱਖ ਸਕਦੇ ਹੈਗੇ।
ਹਾਂਜੀ, ਆਮ ਰੱਖ ਸਕਦੇ ਹਾਂ ਕਿ ਵੀ ਕੋਈ।
ਤੇ ਇਹ ਤਾਂ ਇਕੱਲੇ ਘੋੜਿਆਂ ਤੋਂ ਬਿਨਾਂ ਹੋਰ ਵੀ ਕਿਹੜੇ ਕਿਹੜੇ ਜਾਨਵਰਾਂ ਨੂੰ ਆ ਗਏ, ਜਿਵੇਂ ਮੱਝ ਆ ਗਈ, ਗਾਈ ਆ ਗਈ, ਘੋੜਾ ਆ ਗਿਆ, ਊਠ ਆ ਗਿਆ, ਬੱਕਰੀ, ਭੇਡ, ਜਿਵੇਂ ਆਪਣੇ ਕੁੱਤੇ ਬਿੱਲੇ ਵਗੈਰਾ ਨੂੰ ਵੀ ਦੇ ਸਕਦੇ ਜੇ ਕਿਸੇ ਨੂੰ?
ਹਾਂ, ਭੇਡ ਬੱਕਰੀ ਵਰਗੇ। ਨਹੀਂ, ਕੁੱਤੇ ਨੂੰ ਨਹੀਂ ਦੇ ਸਕਦੇ ਆਪਾਂ, ਨਹੀਂ ਇਕੱਲੇ।
ਅੱਛਾ, ਕੁੱਤੇ ਨੂੰ ਨਹੀਂ ਰਿਕਮੈਂਡ ਹੈਗੀ, ਜਿਹੜੀ ਜਿਹੜੀ ਇਹ ਤੇ ਹੈਗੀ ਹੈਗੀ ਵੀ ਉਸੇ ਨੂੰ ਹੀ ਦੇ ਸਕਦੇ ਆਂਗੇ।
ਹਾਂਜੀ, ਜਿਹੜੀਆਂ ਹਾਂ ਪਿਕਚਰ ਲੱਗੀਆਂ ਹੋਈਆਂ ਉਹਨਾਂ ਨੂੰ ਦੇ ਸਕਦੇ ਆਪਾਂ।
ਠੀਕ ਹੈ, ਠੀਕ ਹੈ, ਬਿਲਕੁਲ ਜੀ।
ਹਾਂਜੀ,
ਤੇ ਹੋਰ ਕਿ ਇਹ ਤੋਂ ਬਾਅਦ ਜੀ ਕੋਈ ਚੀਜ਼ ਆ ਗਈ ਹੋਵੇ? ਤੇ ਜੇਕਰ ਆਪਾਂ ਗੱਲ ਕਰੀਏ ਜੀ ਪੂਰੇ ਪੰਜਾਬ ਦੇ ਵਿੱਚ, ਜਿਵੇਂ ਆਪਾਂ ਉਰੇ ਵੀਡੀਓ ਕਰ ਰਹੇ ਹੈਗੇ, ਪੂਰੇ ਪੰਜਾਬ ਦੇ ਵਿੱਚ ਕਿਸੇ ਵੀ ਸਾਡੇ ਫਾਰਮਰ ਭਰਾਵਾਂ ਨੇ ਤੁਹਾਡੇ ਪ੍ਰੋਡਕਟਾਂ ਬਾਰੇ ਜਾਣਕਾਰੀ ਲੈਣੀ ਹੋਵੇ ਜਾਂ ਕਿਤੇ ਤੁਹਾਡੇ ਨੁਮਾਇੰਦਿਆਂ ਨੂੰ ਆਪਦੇ ਫਾਰਮ ਤੇ ਵਿਜ਼ਿਟ ਕਰਾਉਣਾ ਹੋਵੇ, ਤਾਂ ਫਿਰ ਉਹ ਕਿਵੇਂ ਕਰ ਸਕਦਾ, ਕਿਵੇਂ ਪੋਸੀਬਲ ਆ ਜੀ ਉਹ?
ਬਸ ਉੱਥੇ ਹੀ। ਹਾਂਜੀ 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 ਹਾਂਜੀ। ਤੁਹਾਡਾ ਮੈਂ ਨੰਬਰ, ਆਪਣਾ ਨੰਬਰ ਦੱਸ ਦਿੰਦਾ ਇੱਕ ਆਪਣਾ, ਨੜਿਨਵੇਂ ਅੱਠ ਸੌ ਸਤਾਸੀ ਪੈਂਤੀ ਅੱਠ ਸੌ ਅਠਵੰਜਾ ਜੀ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਨੜਿਨਵੇਂ ਅੱਠ ਸੌ ਸਤਾਸੀ ਪੈਂਤੀ ਅੱਠ ਸੌ ਅਠਵੰਜਾ ਜੀ।
ਠੀਕ ਹੈ,
ਇਸ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ, ਠੀਕ ਹੈ।
ਠੀਕ ਹੈ,
ਜਿਹੜੇ ਵੀ ਏਰੀਏ ਦੇ ਵਿੱਚ ਆ ਤੁਹਾਡੇ ਕੋਲ ਅਸੀਂ ਪਹੁੰਚਾਂਗੇ, ਜ਼ਰੂਰ ਪਹੁੰਚਾਂਗੇ ਜੀ ਉੱਥੇ।
ਠੀਕ ਹੈ। ਵੀ ਪੂਰੇ ਪੂਰੇ ਪੰਜਾਬ ਦੇ ਵਿੱਚ।
ਹਾਂਜੀ, ਕਿਸੇ ਹਾਂਜੀ। ਬਾਕੀ ਆਪਣੇ ਸਾਰੇ ਪ੍ਰੋਡਕਟ ਮਤਲਬ ਆਲ ਇੰਡੀਆ ਦੇ ਵਿੱਚ ਹੀ ਆਪਣਾ ਕੋਰੀਅਰ ਵੀ ਕਰਵਾ ਦਿੰਦੇ ਆਪਾਂ।
ਠੀਕ ਹੈ।
ਜਿੱਥੇ ਕੋਈ ਘੋੜਿਆਂ ਪ੍ਰੋਡਕਟ ਚਾਹੀਦਾ, ਗਾਈਆਂ ਮੱਝਾਂ ਪ੍ਰੋਡਕਟ ਚਾਹੀਦਾ, ਆਪਾਂ ਕੋਰੀਅਰ ਸਰਵਿਸ ਵੀ ਹੈਗੀ ਆਪਣੇ ਕੋਲੇ।
ਹਾਂਜੀ, ਅੱਛਾ, ਕੋਰੀਅਰ ਵੀ ਕਰਵਾ ਦਿੰਦੇ ਬਿਲਕੁਲ ਭਰਾਵੋ।
ਹਾਂਜੀ ਹਾਂਜੀ
ਇਹ ਜਿੱਥੇ ਹੋਲਸੇਲਰ ਨਹੀਂ ਹੈਗੇ ਸਾਡੇ।
ਤੇ ਜਿੱਥੇ ਹੋਲਸੇਲਰ ਨਹੀਂ ਹੈਗੇ, ਹਾਂ ਵੈਸੇ ਤਾਂ ਇਹ ਕਹਿੰਦੇ ਵੀ ਸਾਡੇ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਸਾਡੇ ਜਿਹੜੇ ਹੋਲਸੇਲਰ ਤੇ ਡਿਸਟ੍ਰੀਬਿਊਟਰ ਤੇ ਡੀਲਰ ਬੈਠੇ ਨੇਗੇ ਕਹਿੰਦੇ, ਪਰ ਫਿਰ ਵੀ ਜੇਕਰ ਕਿਸੇ ਭਰਾ ਨੂੰ ਸਾਡੇ ਪ੍ਰੋਡਕਟ ਦੀ ਜ਼ਰੂਰਤ ਆ, ਬੰਦੇ ਨੂੰ ਨੌਲੇਜ ਆ ਵੀ ਯਾਰ ਵੀ ਮੇਰੇ ਪਸ਼ੂ ਨੂੰ ਆਹ ਹੋਇਆ ਵਿਆ, ਵੀ ਇਹਨੂੰ ਸਟੱਡਮੈਨ ਚਾਹੀਦਾ ਜਾਂ ਰਾਜੀ ਮਿਲਕ ਚਾਹੀਦਾ ਜਾਂ ਕੁਝ ਵੀ ਚੀਜ਼ ਚਾਹੀਦੀ ਹੈਗੀ, ਤਾਂ ਇਹ ਕਹਿੰਦੇ ਵੀ ਸਾਨੂੰ ਉੱਪਰ ਦਿੱਤੇ ਨੰਬਰ ਤੇ ਸੰਪਰਕ ਕਰੇ।
ਹਾਂਜੀ ਹਾਂਜੀ ਹਾਂਜੀ
ਨੰਬਰ ਆਪਾਂ ਕੰਪਨੀ ਦਾ UNICELL pharma private limited company ਦਾ ਭਰਾਵੋ ਆਪਾਂ ਨੰਬਰ ਉੱਪਰ ਪਾਤਾ, ਤੇ ਇਹਨਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਤੇ ਤੁਹਾਡੇ ਤੱਕ ਜਿਹੜਾ ਉਹ ਪ੍ਰੋਡਕਟ ਆ ਛੇਤੀ ਤੋਂ ਛੇਤੀ ਪਹੁੰਚਦਾ ਹੋਊਗਾ।
ਹਾਂਜੀ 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 ਠੀਕ ਹੈ ਜੀ,
ਸੋ ਠੀਕ ਹੈ ਜੀ। ਸੋ ਠੀਕ ਹੈ ਭਰਾਵੋ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਆਪਣੇ ਘੋੜੇ ਵਾਲੇ ਭਰਾਵਾਂ ਦਾ ਭਲਾ ਹੋ ਜਾਊਗਾ ਤੇ ਗਊਆਂ ਵੱਛਿਆਂ ਦਾ ਜੋ ਵੀ ਕਿਸੇ ਨੂੰ ਕੋਈ ਜ਼ਰੂਰਤ ਆ ਗਈ। ਆਪਾਂ ਕਹੀਏ ਵੀ ਇੱਕ ਕੰਪਲੀਟ ਬੱਚੇ ਤੋਂ ਲੈ ਕੇ ਉਹਦੇ ਸਟਾਲੀਅਨ ਬਣਨ ਤੱਕ ਜਾਂ ਘੋੜੀ ਸੂਣ ਤੱਕ, ਉਦੋਂ ਬਾਅਦ ਦੇ ਵੀ ਪ੍ਰੋਡਕਟ ਨੇ ਜਿਹੜੇ ਇਹਨਾਂ ਕੋਲੇ ਅਵੇਲੇਬਲ ਨੇਗੇ। ਸੋ ਠੀਕ ਹੈ ਜੀ, ਧੰਨਵਾਦ, ਮਿਹਰਬਾਨੀ, thank you ਜੀ।
ਚਲੋ ਠੀਕ ਹੈ, ਸਤਿ ਸ਼੍ਰੀ ਅਕਾਲ ਜੀ।